ਆਜੋ ਮੇਰੇ ਨਾਲ ਤੁਸੀਂ ਸ਼ਖਸ ਵੇਖ ਰਹੇ ਹੋ, ਦੱਸ ਦਈਏ ਕਿ ਇਹ ਉਹ ਸ਼ਖਸ ਨੇ ਜਿਨ੍ਹਾਂ ਨੇ ਲਗਭਗ ਸਤਵੰਜਾ ਸਾਲ ਤੋਂ ਅਖਬਾਰ ਵੰਡ ਰਹੇ ਆ ਔਰ ਉਦੋਂ ਕਿਵੇਂ ਜਿਹਾ ਦੌਰ ਹੋਵੇਗਾ, ਕਿਵੇਂ ਜਿਹੇ ਹਾਲਾਤ ਹੋਣਗੇ, ਕਿਵੇਂ ਜਿਹੀ ਟ੍ਰੈਫਿਕ ਹੋਵੇਗੀ, ਉਹਦੇ ਬਾਰੇ ਗੱਲਬਾਤ ਕਰਦੇ ਆ। ਔਰ ਅੱਜ ਗੱਲਬਾਤ ਕਰਨ ਦਾ ਮਜ਼ਾ ਬਹੁਤ ਆਵੇਗਾ ਕਿਉਂਕਿ ਗੱਲਾਂ ਪੁਰਾਣੀਆਂ ਜਿਹੜੀਆਂ ਤੇ ਯਾਦਾਂ ਪੁਰਾਣੀਆਂ ਉਹ ਕਿਤੇ ਕਿਤੇ ਵੇਖਣ ਨੂੰ ਮਿਲਦੀਆਂ ਔਰ ਕਿਤੇ ਕਿਤੇ ਸੁਣਨ ਨੂੰ ਮਿਲਦੀਆਂ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਅੰਕਲ ਜੀ, ਨਾਮ ਕੀ ਆਪਣਾ?
ਰਣਜੀਤ ਕੁਮਾਰ ਮਹਾਜਨ।
ਰਣਜੀਤ ਕੁਮਾਰ ਜੀ ਤੇ ਮਹਾਜਨ ਸਾਹਿਬ। ਤੇ ਅੰਕਲ ਜੀ, ਕਿੰਨੀ ਉਮਰ ਹੋ ਗਈ ਹੈ?
ਮੇਰੀ ਬਹੱਤਰ।
ਬਹੱਤਰ ਸਾਲ। ਤੇ ਅੰਕਲ ਜੀ, ਜਿਹੜੀ ਅਖਬਾਰ ਵੰਡਦੇ ਸੀ ਉਦੋਂ, ਤੁਸੀਂ ਉਦੋਂ ਅਖਬਾਰ ਘਰ ਘਰ ਵੰਡਣ ਜਾਂਦੇ ਸੀ ਜਿਵੇਂ ਅੱਜ ਜਾਂਦੇ ਹੋ?
ਘਰ ਘਰ ਹੀ, ਘਰ ਘਰ ਹੀ।
ਤੇ ਅੱਜ ਵੀ ਅਖਬਾਰ ਜਾਂਦੀ ਹੈ?
ਜਾਂਦੀ ਪਈ ਹੈ।
ਤੇ ਅੱਜ ਕਿਸ ਸਾਧਨ ਦੇ ਉੱਤੇ ਤੁਸੀਂ ਅਖਬਾਰ ਪਹਿਲਾਂ ਵੰਡਦੇ ਸੀ, ਹੁਣ ਕਿਹੜਾ ਸਾਧਨ ਰੱਖਿਆ?
ਸਾਈਕਲ ਤੇ ਹੀ ਹੈ ਸ਼ੁਰੂ ਤੋਂ ਹੀ,
ਅੱਛਾ, ਉਦੋਂ ਤੋਂ ਲੈ ਕੇ ਸਾਈਕਲ ਤੇ, ਤੇ ਅੱਜ ਵੀ ਸਾਈਕਲ।
ਸਾਈਕਲ ਹੀ ਹੈ।
ਤੇ ਉਦੋਂ ਕਿਵੇਂ ਜਿਹਾ ਮਾਹੌਲ ਸੀਗਾ? ਕਈ ਤਰ੍ਹਾਂ ਦੇ ਦੌਰ ਆਏ, ਕਈ ਵਾਰੀ ਕੀ ਹੋਇਆ ਕਿ ਐਮਰਜੈਂਸੀਆਂ ਤੱਕ ਲੱਗ ਗਈਆਂ।
ਆਹੋ, ਉਹ ਸਾਨੂੰ ਉਹ ਮਿਲ ਗਏ ਦੇ ਸੀ ਕਾਰਡ।
ਅੱਛਾ, ਕਾਰਡ ਮਿਲੇ ਹੋਏ ਸੀ।
ਹਾਂਜੀ,
ਤੇ ਫਿਰ ਤੁਹਾਡੀ ਉਹਦਾ ਛਾਣਬੀਣ ਪੁੱਛਗਿੱਛ ਤਾਂ ਹੁੰਦੀ ਹੋਏਗੀ ਉਹਨਾਂ ਮਾਹੌਲਾਂ ਵਿੱਚ।
ਉਹ ਕਿਹੜੇ ਮਿਲਟਰੀ ਦੇ ਅਫਸਰ ਸੀ, ਉਹ ਪੁੱਛਦੇ ਹੀ ਹੈ ਕੋਈ ਵੀ ਹੋਏ ਜਾਂਦੇ ਆਉਂਦੇ।
ਅੱਛਾ, ਆਰਮੀ ਆਰਮੀ ਲੱਗੀ ਹੋਈ ਸੀ ਐਮਰਜੈਂਸੀ 'ਚ।
ਆਰਮੀ ਉਦੋਂ ਸੰਨ ਚੁਰਾਸੀ ਵਿੱਚ ਵੀ ਆਰਮੀ ਲੱਗੀ ਦੀ ਸੀ, ਇੰਦਰਾ ਗਾਂਧੀ ਬਲੂ ਸਟਾਰ ਲੱਗੇ ਦਾ ਸੀ।
ਕਿਹੜਾ ਸੰਨ ਸੀ ਜਦੋਂ ਤੁਸੀਂ ਸ਼ੁਰੂਆਤ ਕੀਤੀ?
ਮੈਂ ਅਠਾਰਾਂ ਕੋਈ ਅਠਾਰਾਂ ਵੀਹ ਸਾਲ ਦਾ ਸੀ।
ਅੱਛਾ, ਅਠਾਰਾਂ ਵੀਹ ਸਾਲ ਦੇ ਸੀ ਤੁਸੀਂ ਤੇ ਉਦੋਂ ਤੋਂ ਲੈ ਕੇ ਤੁਸੀਂ ਇਹ ਕੰਮ ਦੇ ਵਿੱਚ ਪੈ ਗਏ। ਤੇ ਪੜ੍ਹਾਈ ਪੜ੍ਹਾਈ ਕੀ ਰਹੀ ਆਪਣੀ?
ਪਿਓ ਦੇ ਹੁੰਦੇ ਹੀ। ਹਾਂਜੀ,
ਪੜ੍ਹੇ ਕੀ ਸੀ?
ਅੱਠ
ਅੱਛਾ, ਅੱਠ ਪੜ੍ਹ ਕੇ। ਤੇ ਅੱਜ ਐਸ ਗੁਰਦਾਸਪੁਰ ਦਾ ਕੋਈ ਇਹੋ ਜਿਹਾ ਸ਼ਖਸ ਹੈ ਜਿਹੜਾ ਤੁਹਾਨੂੰ ਨਹੀਂ ਜਾਣਦਾ ਹੋਵੇਗਾ?
ਅੱਠ ਉਹ ਪੜ੍ਹੀ ਦੀਆਂ। ਸਾਰੇ ਜਾਣਦੀ ਹੈ, ਦੁਨੀਆ ਜਾਣਦੀ ਹੈ, ਜਿੰਨੇ ਗੁਰਦਾਸਪੁਰ ਦੇ
ਦੁਨੀਆ ਜਾਣਦੀ, ਗੁਰਦਾਸਪੁਰ ਦੇ ਲੋਕ ਸਭ ਜਾਣਦੇ ਆ, ਘਰ ਘਰ ਨੂੰ ਪਤਾ ਕਿ ਅੰਕਲ ਜੀ ਜਾ ਰਹੇ ਆ।
ਜਾ ਰਿਹਾ।
ਜਿਵੇਂ ਇੱਕ ਨਾ ਡੀਡੀ ਪੰਜਾਬੀ ਉੱਤੇ ਨਾ ਖਬਰਾਂ ਦੇਣ ਵਾਲਾ ਆਉਂਦਾ ਹੁੰਦਾ ਸੀ ਰਮਨ ਕੁਮਾਰ, ਉਹਨੂੰ ਸਾਰੇ ਜਾਣਦੇ ਸੀ, ਉਵੇਂ ਤੁਹਾਡਾ ਨਾਮ ਹੋਵੇਗਾ ਕਿ ਤੁਹਾਨੂੰ ਸਾਰੇ ਗੁਰਦਾਸਪੁਰ ਵਾਲੇ ਜਾਣਦੇ ਆ।
ਰਮਨ ਜਾਣ ਡੋਗਰਾ ਸਾਹਿਬ, ਡੋਗਰਾ ਸਾਹਿਬ ਕਹਿੰਦੇ ਰਹਿੰਦੇ ਆ, ਸਾਡੇ ਫਾਦਰ ਦਾ ਹੀ ਨਾਂ ਡੋਗਰਾ ਸਾਹਿਬ।
ਸੁਣਿਆ ਕਿ ਤੁਹਾਡੇ ਕੋਲ ਗਨਮੈਨ ਬੜੇ ਸੀ।
ਹੈਗੇ ਸੀ,
ਕਿੰਨੇ ਗਨਮੈਨ ਸੀ?
ਕੋਈ ਪੰਦਰਾਂ ਕੁ ਹੈ ਸੀ।
ਪੰਦਰਾਂ ਗਨਮੈਨ। ਔਰ
ਤੇ ਮੁੰਡਿਆਂ ਨਾਲ ਵੱਖਰੇ ਜਾਂਦੇ ਸੀ, ਇੱਕ ਇੱਕ ਮੁੰਡੇ ਨਾਲ ਇੱਕ ਇੱਕ ਗਨਮੈਨ ਜਾਂਦਾ ਸੀ।
ਅੱਛਾ, ਜਿਹੜੇ ਅਖਬਾਰਾਂ ਵੰਡਣ ਵਾਲੇ ਸੀ ਉਹਨਾਂ ਨਾਲ ਇੱਕ ਇੱਕ ਗਨਮੈਨ ਜਾਣਾ,
ਜਾਣਾ ਉਸ ਟਾਈਮ ਤੇ।
ਇਦਾਂ ਦਾ ਮਾਹੌਲ ਸੀ? ਕਿਉਂਕਿ ਪੱਤਰਕਾਰੀ 'ਚ ਪਏ ਸੀ ਜਾਂ ਕੱਲੀਆਂ ਅਖਬਾਰਾਂ ਹੀ ਵੰਡੀਆਂ?
ਅਖਬਾਰ ਹੀ ਵੰਡੀ।
ਪੱਤਰਕਾਰ ਨਹੀਂ ਬਣੇ ਇੱਕ ਦਿਨ ਵਾਸਤੇ?
ਨਾ, ਉਹ ਇੱਦਾਂ ਦੇ ਖਬਰਾਂ ਇਹ ਲਾਉਂਦੇ ਸੀ, ਪਰ ਇਹ ਨਹੀਂ ਲਾਈਆਂ, ਕੋਈ ਵੀ ਨਹੀਂ ਲਾਈ।
ਤੇ ਗਨਮੈਨ ਕਿਉਂ ਮਿਲੇ?
ਐਵੇਂ ਸਪੋਰਟ ਕਰਕੇ ਹੀ ਕੀ ਮਤਲਬ ਹੈ, ਮਾਹੌਲ ਖਰਾਬ ਹੈ।
ਤੁਹਾਨੂੰ ਪੱਤਰਕਾਰ ਸਮਝਦੇ ਹੋਣੇ ਆ।
ਆਹੋ, ਪੱਤਰਕਾਰ ਵੀ ਸਮਝਦੇ ਸੀ, ਅਖਬਾਰਾਂ ਵਾਲੇ ਵੀ ਸਮਝਦੇ ਸੀ, ਪਿੱਛੇ ਜਿਹੇ ਜਲੰਧਰ ਨਹੀਂ ਮਾਰੇ ਉਦੋਂ ਉਸ ਟਾਈਮ 'ਤੇ।
ਹਾਂ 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 ਹਾਂ।
ਹਾਂ, ਉਸ ਕਰਕੇ ਉਹਨਾਂ ਨੇ ਡੀ ਸੀ ਸਾਹਿਬ ਨੇ ਕਿਹਾ ਸੀ ਕਿ ਸਾਰਿਆਂ ਨੂੰ ਮਿਲਣ।
ਅੱਛਾ, ਡੀਸੀ ਸਾਹਿਬ ਨੇ ਆਰਡਰ ਕੀਤਾ ਸੀ ਕਿ ਸਾਰਿਆਂ ਨੂੰ ਗਨਮੈਨ ਦਿੱਤੇ ਜਾਣ। ਔਰ ਤੁਹਾਡੇ ਕੋਲ ਏਜੰਸੀ ਸੀ?
ਏਜੰਸੀਆਂ ਸੀ।
ਅੱਛਾ, ਤੁਹਾਡੇ ਕੋਲ ਏਜੰਸੀ ਸੀ ਅਖਬਾਰਾਂ ਦੀ, ਔਰ ਜਿੰਨੇ ਵੀ ਮੁੰਡੇ ਰੱਖੇ ਹੋਏ ਸੀ ਸਾਰੇ ਤੁਹਾਡੇ ਕੋਲ ਕੰਮ ਕਰਦੇ?
ਡੋਗਰਾ ਸਾਹਿਬ ਸਾਡੇ ਫਾਦਰ ਦਾ ਨਾਂ ਹੈ ਹੰਸਰਾਜ ਡੋਗਰਾ।
ਜੀ ਜੀ ਜੀ।
ਹਾਂਜੀ।
ਤੇ ਇਸ ਵੇਲੇ ਜਿਹੜੀ ਟ੍ਰੈਫਿਕ ਹੈ ਉਹ ਕਿਵੇਂ ਆ? ਉਦੋਂ ਟ੍ਰੈਫਿਕ ਦਾ ਤੇ ਕੋਈ ਦੌਰ ਨਹੀਂ ਹੋਣਾ।
ਉਦੋਂ ਇੰਨੀ ਟ੍ਰੈਫਿਕ ਨਹੀਂ, ਮਤਲਬ ਸਾਈਕਲ ਹੀ ਸੀ, ਰਕਸ਼ੇ ਹੀ, ਤੇ ਹੁਣ ਕਾਰਾਂ ਹੀ, ਮੋਟਰਸਾਈਕਲ ਹੈ।
ਹੁਣ ਤਾਂ ਸਾਈਕਲ ਵਾਲੇ ਨੂੰ ਬਚ ਕੇ ਚੱਲਣਾ ਪੈਂਦਾ।
ਬਚਣੇ ਪੈਂਦਾ ਹੈ, ਦੇਖਣਾ ਪੈਂਦਾ ਕਿੱਦਾਂ ਮਾਹੌਲ ਹੈ ਅੱਜ ਕੱਲ੍ਹ, ਸਾਰੀ ਦੁਨੀਆ ਹੀ।
ਪੰਦਰਾਂ ਗਨਮੈਨ ਬੜੇ ਹੁੰਦੇ ਆ।
ਉਸ ਟਾਈਮ 'ਤੇ ਹੀ ਉਹਨਾਂ ਨੂੰ ਰੋਟੀ ਚਾਹ ਪਾਣੀ ਪਿਲਾ ਛੱਡਦੇ ਸੀ ਕਿ ਮਤਲਬ ਚੌਵੀ ਘੰਟੇ ਕਿਨ ਬਹਿਣਾ ਦੁਕਾਨਾਂ 'ਤੇ।
ਉਹ ਸਰਕਾਰ ਖਰਚਾ ਦਿੰਦੀ ਸੀ ਉਹਨਾਂ ਨੂੰ, ਰੋਟੀ ਪਾਣੀ? ਹਾਂ, ਉਹ ਰੋਟੀ ਪਾਣੀ ਤੁਹਾਡਾ ਸੀ ਤੇ ਖਰਚਾ ਉਨੀ ਕਮਾਈ ਨਹੀਂ ਹੋਣੀ ਜਿੰਨਾ ਖਰਚਾ ਆ ਜਾਂਦਾ ਹੋਣਾ,
ਉਹਨਾਂ ਨੂੰ ਖਵਾ ਛੱਡਣਾ। ਤੇ ਉਹਦੇ ਉਹ ਤੁਹਾਨੂੰ ਪਤਾ ਹੀ ਉਦੋਂ ਕਿੰਨੀ ਕੁ ਫਰਕ ਲੱਗਦੀ ਸੀ।
ਹੈਨਾ? ਤੇ ਬੜਾ ਔਖਾ ਮਾਹੌਲ ਹੋਏਗਾ ਫਿਰ ਉਦੋਂ।
ਮਾਹੌਲ ਤੁਹਾਨੂੰ ਪਤਾ ਹੈ ਜਿੱਦਾਂ ਦਾ ਵੀ ਮਾਹੌਲ ਸੀ, ਮਤਲਬ ਹੈ ਹੀ।
ਤੇ ਜਦੋਂ ਤੁਸੀਂ ਚੱਲਦੇ ਹੋਣੇ ਹੋ ਪੰਦਰਾਂ ਗਨਮੈਨ ਦੁਆਲੇ ਦੁਆਲੇ, ਉਸਲੇ ਮਨ ਵੀ ਥੋੜਾ ਆਪਣੇ ਆਪ 'ਚ ਹੋਣਾ ਕਿ ਮੈਂ ਬੜਾ ਦਹਿਸ਼ਤ ਹੁੰਦੀ ਆ।
ਇੱਕ ਦੋ ਵਾਰੀ ਮੇਰੇ ਨਾਲ ਗਏ ਆ, ਮੈਂ ਕਿਹਾ ਨਹੀਂ, ਮੈਨੂੰ ਵਾਰਾ ਖਾਂਦਾ, ਲੋਕ ਸ਼ੱਕ ਕਰਦੀ ਆ ਹਿਸਾਬ ਕਿਤਾਬ, ਲੋਕਾਂ ਨੇ ਪੁੱਛਣਾ ਕਰਨ ਭਾਏ ਨਾ ਇਹ ਕੌਣ ਹੈ ਨਾਲ।
ਅੱਛਾ,
ਮੈਂ ਮੈਂ ਕਿਹਾ ਮੈਂ ਨਹੀਂ ਲੈ ਕੇ ਜਾਣਾ ਇਹ।
ਸੁਭਾਅ ਸਾਰੀ ਉਮਰ ਏਦਾਂ ਹੱਸਦੇ ਰਿਹਾ, ਖੁਸ਼ ਰਿਹਾ, ਖੁਸ਼ ਰਹੇ ਸਾਰੀ ਉਮਰ।
ਉਹ
ਬੱਚੇ ਕਿੰਨੇ ਸੀ ਆਪਣੇ?
ਤਿੰਨ, ਦੋ ਗੁੱਡੀਆਂ ਤੇ ਇੱਕ ਮੁੰਡਾ।
ਤਿੰਨ ਮੁੰਡੇ, ਇੱਕ ਮੁੰਡਾ। ਤੇ ਮੁੰਡਾ ਕੀ ਕਰਦਾ ਹੈ?
ਉਹ ਮੋਬਾਈਲਾਂ ਦੀ ਦੁਕਾਨ ਪਾ ਕੇ ਦਿੱਤੀ ਸੀ, ਉਹ ਪੂਰਾ ਹੋ ਗਿਆ, ਐਕਸੀਡੈਂਟ ਹੋ ਗਿਆ।
ਅੱਛਾ, ਐਕਸੀਡੈਂਟ 'ਚ ਪੂਰਾ ਹੋ ਗਿਆ। ਤੇ ਹੁਣ ਪਰਿਵਾਰ ਜਿਹੜਾ ਵਾ, ਆਪਣੇ ਜਿਹੜੇ ਹਮ ਸਫਰ ਹੈ ਜ਼ਿੰਦਗੀ ਦੇ, ਉਹ ਘਰ ਵਾਲੀ?
ਤੁਰ ਗਏ ਦੀ ਦਸ ਸਾਲ ਹੋ ਗਏ।
ਅੱਛਾ, ਤੁਰ ਗਏ, ਤੁਰ ਗਏ। ਤੇ ਹੁਣ ਜਦੋਂ ਤੁਸੀਂ ਸ਼ਹਿਰ ਵਿੱਚ ਗੁਜ਼ਰਦੇ ਹੋ ਤੇ ਅੱਜ ਵੀ ਅਖਬਾਰਾਂ ਉਸੇ ਤਰ੍ਹਾਂ ਵੰਡਦੇ ਹੋ?
ਉਸ ਤਰ੍ਹਾਂ ਹੀ ਵੰਡੀ ਜਾਈਦੀ ਹੈ।
ਅੱਜ ਵੀ ਡੋਗਰਾ ਸਾਹਿਬ ਡੋਗਰਾ ਸਾਹਿਬ ਹੁੰਦੀ?
ਡੋਗਰਾ ਸਾਹਿਬ ਕਹਿੰਦੇ ਆ।
ਬੜੀ ਵੱਡੀ ਗੱਲ ਹੈ।
ਸਾਡੇ ਫਾਦਰ ਦਾ ਹੀ ਡੋਗਰਾ ਸਾਹਿਬ, ਡੋਗਰੀ ਬੋਲਦੇ ਸੀ, ਹੈ ਤੇ ਮਹਾਜਨ ਹੈ ਤੇ ਉੱਧਰ ਰਹਿਣ ਵਾਲੇ ਸੀ, ਤੇ ਉਹ ਡੋਗਰੀ ਗੱਲਾਂ ਕਰਦੇ ਸੀ ਤੇ ਲੋਕਾਂ ਨੇ ਡੋਗਰਾ ਡੋਗਰਾ ਕਹਿਣਾ ਚੱਲ ਪੜ ਲਿਆ ਤੇ ਡੋਗਰਾ ਹੀ ਬਣ ਗਿਆ।
ਅੱਛਾ ਜੀ, ਅੱਛਾ। ਕਿਹੜੇ ਕਿਹੜੇ ਸੰਨ ਦੀ ਗੱਲ ਹੈ ਜਦੋਂ ਗਨਮੈਨ ਮਿਲੇ ਸੀ?
ਇਹ ਸਨ ਚੁਰਾਸੀ ਵਿੱਚ ਨੱਬੇ ਤੱਕ।
ਚੁਰਾਸੀ ਚ ਮਿਲੇ। ਅੱਛਾ, ਨੱਬੇ ਤੱਕ ਰਹੇ ਆ, ਛੇ ਸਾਲ ਜਿਹੜੇ ਆ ਉਹ ਗਨਮੈਨ ਰਹੇ।
ਨਹੀਂ, ਦੋ ਸਾਲ ਰੱਖੇ ਸੀ।
ਅੱਛਾ, ਦੋ ਸਾਲ ਰੱਖੇ ਸੀ। ਤੇ ਦੋ ਸਾਲ ਵਿੱਚ ਫਿਰ ਬੰਦਾ ਸੋਚਦਾ ਹੈ ਕਿ ਥੋੜਾ ਖੁੱਲੇ ਡੁੱਲੇ ਹੋ ਜਾਈਏ। ਤੇ ਉਦੋਂ ਵੀ ਗਨਮੈਨ ਦਾ ਨਾਲ ਨਾਲ ਹੀ ਜਾਂਦੇ ਹੁੰਦੇ ਸੀ, ਜਿੱਦਾਂ ਜੇ ਕਿਤੇ ਕਿਸੇ ਵਿਆਹ ਜਾਣਾ ਤਾਂ ਵੀ ਨਾਲ, ਉਹ ਵੀ ਸਾਈਕਲਾਂ ਤੇ?
ਜਾਂਦੇ ਸਾਈਕਲਾਂ ਤੇ ਉਹ ਵੀ ਨਾ ਸਾਈਕਲਾਂ ਤੇ ਜਾਂਦੇ ਰਹੇ ਉਹ ਵੀ।
ਅੱਛਾ, ਉਹ ਵੀ ਸਾਈਕਲਾਂ ਤੇ ਜਾਣੇ। ਤੇ ਹੁਣ ਕਿਵੇਂ ਵੇਖਦੇ ਹੋ ਤੁਸੀਂ, ਹੁਣ ਹਾਲਾਤ ਪਹਿਲਾਂ ਨਾਲੋਂ ਚੰਗੇ ਆ ਜਾਂ ਮਾੜੇ ਆ? ਪਹਿਲਾਂ ਹਾਲਾਤ ਚੰਗੇ ਸੀ?
ਚੰਗੇ, ਠੀਕ ਹੈ, ਵਧੀਆ।
ਠੀਕ ਹੈ, ਹੁਣ ਦੁਨੀਆ ਡਿਵੈਲਪ ਹੋ ਗਈ ਹੈ, ਪੱਕੀਆਂ ਸੜਕਾਂ, ਪੱਕੇ ਘਰ, ਪੱਕਾ ਸਾਰਾ ਕੁਝ ਹੋ।
ਉਹ ਫਿਰ ਉਦੋਂ ਟੁੱਟੇ ਭੱਜੇ ਦੀਆਂ ਸੜਕਾਂ ਹੁੰਦੀਆਂ ਸੀ, ਇੰਨਾ ਮਾਹੌਲ ਖਰਾਬ ਸੀ ਤੇ ਕੋਈ ਠੀਕ ਸੀ ਵੈਸੇ ਸੜਕਾਂ ਛੁੜਕਾਂ ਤੇ।
ਹੂੰ ਤੇ ਜੇ ਤੁਸੀਂ ਪੱਤਰਕਾਰ ਹੁੰਦੇ ਉਦੋਂ ਬਣਿਆ ਜਾਂ ਅਖਬਾਰਾਂ ਵਿੱਚੋਂ?
ਨਾ, ਪੱਤਰਕਾਰੀ ਸੀ।
ਹੈਂ, ਇਹ ਵੱਖਰੀ ਟੌਰ ਹੋਣੀ ਸੀ।
ਉਹ ਫਿਰ ਹੋਰ ਮਿਲ ਜਾਣੇ ਦੋ ਨਾਲ, ਪਿਸਤੌਲ ਮਿਲ ਜਾਣਾ ਸੀ।
ਇਹ ਦੋ ਚਾਰ ਹੋਰ ਮਿਲ ਜਾਣੇ, ਨਾਲ ਵੀ ਮਿਲਣਾ ਏ। ਇਹ ਬਹੁਤ ਖੁਸ਼ਮਿਜ਼ਾਜ ਸ਼ਖਸ ਨੇ ਔਰ ਬਹੁਤ ਵਧੀਆ ਲੱਗਾ ਇਹਨਾਂ ਨਾਲ ਗੱਲਾਂ ਕਰਕੇ। ਔਰ ਦੱਸ ਦਈਏ ਕਿ ਗੁਰਦਾਸਪੁਰ ਦੇ ਰਹਿਣ ਵਾਲੇ ਆ ਔਰ ਡੋਗਰਾ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ ਔਰ ਗੁਰਦਾਸਪੁਰ ਦਾ ਹਰ ਸ਼ਖਸ ਇਹਨਾਂ ਨੂੰ ਜਾਣਦਾ ਹੈ। ਔਰ ਅਸੀਂ ਗੱਲਬਾਤ ਜਿਹੜੀ ਕਰੀ ਹੈ, ਉਸ ਦੇ ਵਿੱਚ ਇਹੀ ਫਰਕ ਹੈ ਕਿ ਪੰਦਰਾਂ ਗੰਨਮੈਨ ਉਦੋਂ ਇਹਨਾਂ ਦੇ ਕੋਲ ਆਏ ਸੀ, ਕਿਉਂਕਿ ਉਦੋਂ ਚੁਰਾਸੀ ਦਾ ਦੌਰ ਸੀਗਾ, ਤਾਂ ਕਿਤੇ ਨਾ ਕਿਤੇ ਐਮਰਜੈਂਸੀ ਲੱਗਣ ਕਰਕੇ ਜੋ ਪੱਤਰਕਾਰ ਭਾਈਚਾਰਾ ਸੀ ਜਾਂ ਅਖਬਾਰਾਂ ਦੀ ਏਜੰਸੀਆਂ ਵਾਲੇ ਸੀ, ਇਹਨਾਂ ਦੇ ਕੋਲ ਜਿਹੜਾ ਨਾ ਰੋਜ਼ ਦੀ ਆਵਾਜਾਈ, ਅਕਸਰ ਹੀ ਘਰੋਂ ਘਰੀ ਜਾਣਾ, ਆਪਣੇ ਘਰ ਤੋਂ ਨਿਕਲਣਾ, ਖਬਰਾਂ ਪਹੁੰਚਾਉਣੀਆਂ, ਦੇਸ਼ ਵਿਦੇਸ਼ ਦੀਆਂ ਖਬਰਾਂ ਵੀ ਔਰ ਆਪਣੇ ਇਲਾਕੇ ਦੇ ਹਾਲਾਤਾਂ ਦੀਆਂ ਖਬਰਾਂ ਵੀ ਦੱਸਣੀਆਂ। ਇਸ ਕਰਕੇ ਇਹਨਾਂ ਨੂੰ ਜ਼ਿਆਦਾਤਰ ਐਮਰਜੈਂਸੀ ਦੇ ਵਿੱਚ ਇਹ ਗਨਮੈਨ ਮਿਲੇ ਔਰ ਲਗਾਤਾਰ ਦੋ ਸਾਲ ਇਹਨਾਂ ਨੇ ਗਨਮੈਨਾਂ ਤੋਂ ਸੇਵਾ ਲਈ। ਔਰ ਇਸ ਵੇਲੇ ਜਿਹੜਾ ਵਾ ਖੁਸ਼ਮਿਜ਼ਾਜ ਉੱਦਾਂ ਹੀ ਨੇ, ਉਵੇਂ ਖੁਸ਼ ਰਹਿੰਦੇ ਆ ਜਿਵੇਂ ਪਹਿਲਾਂ ਸੀ। ਐਵੇਂ ਅਸੀਂ ਜਾਣਿਆ ਕਿ ਵਾਕਈ ਲੋਕ ਜਿਹੜੇ ਆ, ਜਿਨ੍ਹਾਂ ਦੇ ਚਿਹਰੇ ਤੇ ਰੌਣਕਾਂ, ਉਹ ਸਦਾ ਬਹਾਰ ਹੀ ਹੁੰਦੀਆਂ ਨੇ। ਦੋ ਦਿਨ ਦੇ ਵਿੱਚ ਸਾਧ ਬਣਨਾ, ਉਹਨੂੰ ਸਾਧ ਨਹੀਂ ਕਿਹਾ ਜਾਂਦਾ। ਸਾਧੂ ਹੋਣਾ ਤੇ ਸਾਧੂ ਬਣਨ ਵਿੱਚ ਬੜਾ ਫਰਕ ਏ। ਖੁਸ਼ ਰਹਿਣਾ ਤੇ ਖੁਸ਼ ਕਰਨਾ, ਇਹ ਬੜੀ ਵੱਡੀ ਕਲਾ ਏ। ਆਮ ਪਬਲਿਕ ਨੂੰ ਵੀ ਖੁਸ਼ ਰੱਖਣਾ ਤੇ ਆਪ ਵੀ ਖੁਸ਼ ਰਹਿਣਾ, ਇਹ ਕਲਾ ਇਹਨਾਂ ਕੋਲੋਂ ਅਸੀਂ ਵੀ ਸਿੱਖ ਕੇ ਜਾਵਾਂਗੇ। ਔਰ ਅਸੀਂ ਚਾਹਾਂਗੇ ਕਿ ਸਾਰੀ ਦੁਨੀਆ ਇਹ ਖਬਰ ਜਿਹੜੀ ਆ ਵੇਖੇ ਔਰ ਖੁਸ਼ ਰਵੇ ਔਰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੇ। ਧੰਨਵਾਦ।